ਕਿਉਂ ਲੋੜ ਪਈ? ਕਿਉਂ ਕਰਕੇ ਕਈ ਲੋਕ ਜਿਹੜੇ ਸਰਕਾਰਾਂ ਦੇ ਲੀਡਰ ਨੇ, ਉਹ ਸਮਾਜ ਨੂੰ ਗੁੰਮਰਾਹ ਕਰ ਰਹੇ ਨੇ। ਅਸੀਂ ਰਾਤ ਦੇ ਸਫਾਈ ਕਰਮਚਾਰੀਆਂ ਦੇ ਕੰਮ ਕਰਨ ਦੇ ਵਿਰੋਧ ਵਿੱਚ ਨਹੀਂ ਆ, ਪਰ ਅਸੀਂ ਸਰਕਾਰ ਨੂੰ ਔਰ ਅਫਸਰਾਂ ਨੂੰ ਇਹ ਗੱਲ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਇਹਨਾਂ ਨੂੰ ਰਾਤ ਨੂੰ ਕੰਮ ਕਰਨ ਲਈ ਤਾਂ ਭੇਜ ਰਹੇ ਨੇ, ਪਰ ਇਹਨਾਂ ਦੀ ਸੇਫਟੀ, ਇਹਨਾਂ ਦੀ ਸੁਰੱਖਿਆ ਦੀ ਕੌਣ ਗਾਰੰਟੀ ਲਏਗਾ? 2 ਦਿਨ ਪਹਿਲਾਂ ਅਸੀਂ ਏਡੀਸੀ ਸਾਹਿਬ ਨੂੰ ਇਹੀ ਮੰਗ ਕੀਤੀ ਸੀਗੀ ਵੀ ਜੇ ਕੋਈ ਐਗਰੀਮੈਂਟ ਹੈਗਾ ਵਾ ਜਿਹਦੇ ਵਿੱਚ ਲਿਖਿਆ ਗਿਆ ਵਾ ਕਿ ਰਾਤ ਨੂੰ ਇਹਨਾਂ ਤੋਂ ਕੰਮ ਕਰਵਾਇਆ ਜਾਵੇ, ਤਾਂ ਸਾਨੂੰ ਐਗਰੀਮੈਂਟ ਦਿਖਾਇਆ ਜਾਵੇ, ਤੇ ਜੇ ਉਹ ਐਗਰੀਮੈਂਟ ਦੇ ਵਿੱਚ ਰਾਤ ਨੂੰ ਕੰਮ ਕਰਨ ਦੀ ਕੋਈ ਸ਼ਰਤ ਹੈ ਵਾ, ਤਾਂ ਸਾਨੂੰ ਇਹ ਵੀ ਦਿਖਾਇਆ ਜਾਵੇ ਕਿ ਕੀ ਇਹਨਾਂ ਦੀ ਸੇਫਟੀ ਦੇ ਲਈ ਕੀ ਕੀ ਇਹਨਾਂ ਨੂੰ ਸੁਵਿਧਾ ਦਿੱਤੀ ਗਈ ਆ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਨੇ ਸੰਵਿਧਾਨ ਦੇ ਮੁਤਾਬਕ ਇਹ ਗੱਲ ਕਹੀ ਸੀਗੀ ਕਿ ਮਜ਼ਦੂਰਾਂ ਨੂੰ 12 ਘੰਟੇ ਦੀ ਬਜਾਏ 8 ਘੰਟੇ ਕੰਮ ਕੀਤਾ ਜਾਵੇ ਅਤੇ ਉਹਨਾਂ ਦੇ ਸੁਰੱਖਿਆ ਦੇ ਕੰਮ ਜਿਹੜੇ ਆ ਉਹ ਮਜ਼ਬੂਤੀ ਦੇ ਨਾਲ ਪੱਕੇ ਕੀਤੇ ਜਾਣ। ਇਹ ਬਾਬਾ ਸਾਹਿਬ ਨੇ ਲਿਖਿਆ ਸੀ। ਔਰ ਮਜ਼ਦੂਰਾਂ ਨੂੰ ਇਹਨਾਂ ਦੀ ਤਨਖਾਹ ਵੀ ਵਧਾਈ ਜਾਵੇ ਔਰ ਇਹਨਾਂ ਨੂੰ ਭੱਤੇ ਵੀ ਦਿੱਤੇ ਜਾਣ ਔਰ ਇਹਨਾਂ ਦੀ ਜਿਹੜੀ ਡਾਕਟਰੀ ਆ, ਮੁੱਢਲੀ ਸਹਾਇਤਾ, ਉਹ ਵੀ ਕੀਤੀ ਜਾਵੇ। ਸੋ ਇਸ ਕਰਕੇ ਅਸੀਂ ਬਾਬਾ ਸਾਹਿਬ ਅੰਬੇਡਕਰ ਦੇ ਲਿਖੇ ਸੰਵਿਧਾਨ ਦੇ ਮੁਤਾਬਕ ਮਾਨਯੋਗ ਏਡੀਸੀ ਸਾਹਿਬ, ਡੀਸੀ ਸਾਹਿਬ ਔਰ ਪੰਜਾਬ ਸਰਕਾਰ ਨੂੰ ਇਹ ਗੱਲ ਪੁੱਛਣਾ ਚਾਹੁੰਦੇ ਹਾਂ ਕਿ ਜੇ ਤੁਸੀਂ ਦਫ਼ਤਰਾਂ ਦੇ ਵਿੱਚ ਹੀ ਸਿਰਫ ਬਾਬਾ ਸਾਹਿਬ ਅੰਬੇਡਕਰ ਦੀ ਫੋਟੋ ਲਾਈ ਆ, ਸ਼ਹੀਦ ਭਗਤ ਸਿੰਘ ਦੀ ਫੋਟੋ ਲਾਈ ਆ, ਪਰ ਤੁਸੀਂ ਬਾਬਾ ਸਾਹਿਬ ਅੰਬੇਡਕਰ ਦੇ ਲਿਖੇ ਸੰਵਿਧਾਨ ਨੂੰ ਬਿਲਕੁਲ ਭੁੱਲ ਚੁੱਕੇ ਆ ਔਰ ਨਾ ਹੀ ਤੁਸੀਂ ਉਸ ਸੰਵਿਧਾਨ ਤੇ ਚੱਲ ਰਹੇ ਆ। ਗੱਲ ਤਾਂ ਬਸ ਸਿਰਫ ਇੰਨੀ ਛੋਟੀ ਜਿਹੀ ਆ ਕਿ ਅਗਰ ਇਹ ਸਫਾਈ ਕਰਮਚਾਰੀਆਂ ਦਾ, ਕੱਚੇ ਮੁਲਾਜ਼ਮਾਂ ਦਾ ਕੋਈ ਜੇ ਐਗਰੀਮੈਂਟ ਹੈਗਾ ਤਾਂ ਉਹ ਸਾਨੂੰ ਦਿਖਾਇਆ ਜਾਵੇ। ਅਸੀਂ ਉਹਦੇ ਵਿੱਚ ਬਕਾਇਦਾ ਦੇਖਾਂਗੇ ਵੀ ਕੀ ਸ਼ਰਤਾਂ ਹੈਗੀਆਂ ਕਿ ਨਹੀਂ ਆ, ਪਰ ਇਹ ਐਗਰੀਮੈਂਟ ਕੋਈ ਏਦਾਂ ਦਾ ਹੈ ਨਹੀਂ। ਇਸ ਕਰਕੇ ਅੱਜ ਜਿਹੜੀ ਆ ਏਡੀਸੀ ਮੈਡਮ, ਜਿਹੜੇ ਇੱਥੇ ਦਾ ਮੇਅਰ ਆ ਫਗਵਾੜੇ ਦਾ, ਉਹ ਸਿਰਫ ਆਪਣੇ ਦਫ਼ਤਰਾਂ ਦੇ ਜਿਹੜੇ ਦਰੀਆਂ ਵਿਛਾ ਵਿਛਾ ਕੇ ਅੱਜ ਏਡੀ ਦੂਰ ਪਹੁੰਚਾ ਔਰ ਉਹਨੂੰ ਉਸਦੀ ਮਿਹਨਤ ਦਾ ਫਲ ਆਮ ਆਦਮੀ ਪਾਰਟੀ ਨੇ ਕੁਰਸੀ ਦੇ ਕੇ ਕੀਤਾ। ਤੇ ਮੈਂ ਮੀਡੀਆ ਦੇ ਮਾਧਿਅਮ ਨਾਲ ਇਹ ਗੱਲ ਐਮਪੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਵਾਂ, ਦਰੀਆਂ ਵਿਛਾਉਣ ਵਾਲੇ ਦੀ ਤਾਂ ਮਿਹਨਤ ਤੁਹਾਨੂੰ ਨਜ਼ਰ ਆਈ, ਪਰ ਜਿਹੜੇ ਸ਼ਹਿਰ ਨੂੰ ਸਾਫ਼ ਰੱਖਦੇ ਨੇ, ਜਿਹੜੀ ਆਪਣੀ ਜਾਨ ਤਲੀ ਤੇ ਬਾਜੀ ਰੱਖ ਕੇ ਬਿਮਾਰੀਆਂ ਨੂੰ ਸ਼ਹਿਰ ਤੋਂ ਮੁਕਤ ਰੱਖਦੇ ਨੇ, ਕੀ ਉਹਨਾਂ ਦੀ ਮਿਹਨਤ ਨਜ਼ਰ ਨਹੀਂ ਆਈ? ਐਮਪੀ ਸਾਹਿਬ ਰੋਜ਼ ਇੱਥੇ ਫਗਵਾੜੇ ਦੇ ਗੇੜੇ ਮਾਰਦੇ ਨੇ, ਮੈਂ ਗਲਤ ਤਾਂ ਨਹੀਂ ਕਹਿ ਰਿਹਾ ਪ੍ਰਧਾਨ ਜੀ? ਰੋਜ਼ ਇੱਥੇ ਗੇੜੇ ਮਾਰਦੇ ਨੇ, ਕੀ ਉਹਨਾਂ ਨੂੰ ਸਫਾਈ ਕਰਮਚਾਰੀਆਂ ਦੀਆਂ ਤਕਲੀਫਾਂ ਨਹੀਂ ਨਜ਼ਰ ਆਈਆਂ? ਇੱਕ ਦਰੀਆਂ ਵਿਛਾਉਣ ਵਾਲੇ ਨੂੰ ਤੁਸੀਂ ਕੁਰਸੀ ਦੇ ਦਿੱਤੀ, ਪਰ ਜਿਹੜੇ ਸ਼ਹਿਰ ਨੂੰ ਸਾਫ਼ ਰੱਖਦੇ ਨੇ, ਜਿਹੜੀ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ ਨੇ, ਉਹਨਾਂ ਸੋਲਜਰਾਂ ਨੂੰ ਤੁਸੀਂ ਅੱਜ ਤੱਕ, ਉਹਨਾਂ ਸਿਪਾਹੀਆਂ ਨੂੰ, ਉਹਨਾਂ ਸਫਾਈ ਕਰਮਚਾਰੀਆਂ ਦੀ ਮਿਹਨਤ ਕਿਉਂ ਨਹੀਂ ਨਜ਼ਰ ਆਈ? ਇਹ ਸਭ ਤੋਂ ਵੱਡਾ ਸਵਾਲ ਆ। ਔਰ ਦੂਜੀ ਗੱਲ ਮੈਂ ਇਹ ਦੱਸਣਾ ਚਾਹੁੰਦਾ ਵਾਂ ਕਿ ਅਸੀਂ ਕਾਨੂੰਨ ਦੀ ਲੜਾਈ ਵੀ ਲੜਨਾ ਜਾਣਦੇ ਹਾਂ ਤੇ ਅਸੀਂ ਸੜਕਾਂ ਤੇ ਬੈਠ ਕੇ ਲੜਨਾ ਵੀ ਜਾਣਦੇ ਹਾਂ। ਸਾਡੇ ਖੁਦ ਆਪਣੇ ਹਾਈ ਕੋਰਟ ਦੇ ਵਿੱਚ ਲੀਗਲ ਸੈੱਲ ਬੈਠੇ ਪਏ ਨੇ, ਵਕੀਲ ਬੈਠੇ ਪਏ ਨੇ। ਮੈਡਮ ਏਡੀਸੀ ਸਾਹਿਬ, ਤੁਸੀਂ ਇਕੱਲੇ ਨਹੀਂ ਕੁਰਸੀ ਦਾ ਸੰਵਿਧਾਨ ਪੜ੍ਹ ਕੇ ਬੈਠੇ ਨੇ, ਅਸੀਂ ਵੀ ਬਾਬਾ ਸਾਹਿਬ ਲਿਖਿਆ ਦਾ ਸੰਵਿਧਾਨ ਉਹੀ ਪੜ੍ਹਿਆ ਵਾ। ਜੇ ਤੁਸੀਂ ਸਾਡੀ ਮੁਸ਼ਕਲ ਨਾ ਹੱਲ ਕੀਤੀ, ਆਉਣ ਵਾਲੇ ਸਮੇਂ ਦੇ ਵਿੱਚ ਡੀਸੀ ਸਾਹਿਬ ਦੇ ਅੱਗੇ ਧਰਨਾ ਦਿੱਤਾ ਜਾਏਗਾ ਔਰ ਬਕਾਇਦਾ ਤੁਹਾਡੇ ਖਿਲਾਫ ਦਿੱਤਾ ਜਾਏਗਾ, ਕਿਉਂਕਿ ਤੁਸੀਂ ਅਗਰ ਅੱਜ ਕੁਰਸੀ ਤੇ ਬੈਠੇ ਹੋ ਤੇ ਤੁਹਾਨੂੰ ਸਰਕਾਰ ਨੇ ਨਹੀਂ ਬਿਠਾਇਆ, ਇਹ ਬਾਬਾ ਸਾਹਿਬ ਅੰਬੇਡਕਰ ਦੇ ਲਿਖੇ ਸੰਵਿਧਾਨ ਨੇ ਬਿਠਾਇਆ। ਤੇ ਅੱਜ ਉਹੀ ਤੁਸੀਂ ਬਾਬਾ ਸਾਹਿਬ ਅੰਬੇਡਕਰ ਦੇ ਲਿਖੇ ਸੰਵਿਧਾਨ ਨੂੰ ਭੁੱਲ ਚੁੱਕੇ ਹੋ। ਅੱਜ ਸਮਾਜ ਦੇ ਨਾਲ ਧੱਕਾ ਹੋ ਰਿਹਾ, ਕੀ ਤੁਹਾਨੂੰ ਦਿਖਾਈ ਨਹੀਂ ਦੇ ਰਿਹਾ? ਮੇਅਰ ਸਾਹਿਬ, ਤੁਸੀਂ ਫਗਵਾੜੇ ਤੋਂ ਹੀ ਚੁਣੇ ਗਏ ਹੋ। ਪਹਿਲਾਂ ਤੁਸੀਂ ਮੇਅਰ ਬਣ ਕੇ ਸੇਵਾ ਨਿਭਾਈ ਆ, ਹੁਣ ਜੇ ਤੁਸੀਂ ਮੇਅਰ ਬਣ ਗਏ ਤਾਂ ਕੀ ਤੁਸੀਂ ਆਫਿਸ ਦੇ ਵਿੱਚ ਜਾ ਕੇ ਏਸੀ ਵਾਲੇ ਕਮਰੇ ਦੇ ਵਿੱਚ ਇਹ ਭੁੱਲ ਗਏ? ਕਿਉਂਕਿ ਧਰਤੀ ਦੀ ਸਫਾਈ ਅਸੀਂ ਸਾਰੇ ਪਰਿਵਾਰ ਵਾਲੇ ਹਾਂ, ਰੋਜ਼ ਅਸੀਂ ਸਵੇਰੇ ਹੀ ਕਰਦੇ ਹਾਂ, ਸ਼ਾਮ ਨੂੰ ਤਾਂ ਮੈਂ ਸੁਣਿਆ ਇਹ ਸਿਰਫ ਧੱਕਾਸ਼ਾਹੀ ਗਰੀਬ ਮਜ਼ਦੂਰਾਂ ਦੇ ਨਾਲ ਕਰ ਰਹੇ ਨੇ। ਸੋ ਇਸ ਕਰਕੇ ਅਸੀਂ ਕੋਈ ਮਤਲਬ ਇਦਾਂ ਦੇ ਮਤਲਬ ਨਹੀਂ ਆ ਗੱਲ ਵੀ ਸਾਡੇ ਵੀ ਕਾਨੂੰਨੀ ਸਲਾਹਕਾਰ ਨੇ, ਸਾਡੇ ਵੀ ਆਪਣੇ ਡੀਐਲ ਲੀਗਲ ਰੱਖੇ ਗਏ ਨੇ, ਹਾਈ ਕੋਰਟ ਦੇ ਵਿੱਚ ਸਾਡੇ ਆਪਣੇ ਵਕੀਲ ਨੇ। ਉਹਨਾਂ ਨੇ ਸਾਨੂੰ ਗੱਲ ਕਹੀ ਆ ਕਿ ਅਗਰ ਜੇ ਤੁਹਾਡੇ ਨਾਲ ਕੋਈ ਧੱਕਾਸ਼ਾਹੀ ਹੁੰਦੀ ਆ ਤਾਂ ਤੁਸੀਂ ਇਹਦੀ ਕੋਰਟ ਦੇ ਵਿੱਚ ਰਿਟ ਲਾ ਦਿਓ, ਤੇ ਜੇ ਸਾਨੂੰ ਐਗਰੀਮੈਂਟ ਨਾ ਮਿਲਿਆ, ਯੁਵਾ ਵਿਕਾਸ ਮੋਰਚਾ ਵੱਲੋਂ ਹਾਈ ਕੋਰਟ ਦੇ ਵਿੱਚ ਰਿਟ ਲਾਈ ਜਾਏਗੀ ਔਰ ਬਕਾਇਦਾ ਏਡੀਸੀ ਮੈਡਮ ਨੂੰ ਔਰ ਡੀਸੀ ਸਾਹਿਬ ਨੂੰ ਪਾਰਟੀ ਬਣਾਇਆ ਜਾਏਗਾ, ਕਿਉਂਕਿ ਅੱਜ ਸਾਨੂੰ ਘੱਟੋ ਘੱਟ 3-4 ਦਿਨ ਹੋ ਚੁੱਕੇ ਆ, ਨਾ ਤੇ ਸਾਨੂੰ ਐਗਰੀਮੈਂਟ ਦਿਖਾਉਂਦੇ ਆ ਜਿਹੜਾ ਮਜ਼ਦੂਰਾਂ ਦੇ ਨਾਲ ਹੋਇਆ ਵਾ, ਤੇ ਨਾ ਹੀ ਇਹ ਸਾਡੀਆਂ ਮੁਸ਼ਕਲਾਂ ਦਾ ਹੱਲ ਕਰਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਨਾਲ ਇੱਕ ਗੱਲ ਹੋਰ ਜ਼ਰੂਰ ਦੱਸ ਦੇਣਾ ਚਾਹੁੰਦਾ ਵਾਂ ਮਾਨਯੋਗ ਏਡੀਸੀ ਸਾਹਿਬ ਨੂੰ, ਫਗਵਾੜਾ ਦੇ ਮੇਅਰ ਨੂੰ ਔਰ ਪੰਜਾਬ ਸਰਕਾਰ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਪੂਰਥਲਾ ਡੀਸੀ ਸਾਹਿਬ ਦੇ ਵੀ ਅੱਗੇ ਧਰਨਾ ਦੇਵਾਂਗੇ। ਹਾਂ, ਇਹਨਾਂ ਨੇ ਜ਼ਰੂਰ ਸਰਕਾਰ ਨੇ ਇਹ ਨੀਤੀ ਅਪਣਾਈ ਆ ਕਿ ਫੁੱਟ ਡਾਲੋ ਰਾਜ ਕਰੋ, ਕਿਉਂਕਿ ਇਹਨੇ ਸਾਡੇ ਹੀ ਭਰਾਵਾਂ ਨੂੰ ਉਹਨਾਂ ਨੂੰ ਗੁੰਮਰਾਹ ਕਰਨਾ ਸ਼ੁਰੂ ਕਰਤਾ ਜਾਂ ਉਹਨਾਂ ਦੇ ਦਬਾਅ ਪਾਉਣ ਦੀ ਕੋਸ਼ਿਸ਼ ਕਰਤੀ ਕਿ ਤੁਸੀਂ ਧਰਨੇ ਦੇ ਵਿੱਚ ਨਾ ਜਾਓ। ਤੇ ਮੈਂ ਜਿਵੇਂ ਕਿ ਮੀਡੀਆ ਦੇ ਮਾਧਿਅਮ ਦੇ ਨਾਲ ਪਹਿਲਾਂ ਹੀ ਇਹ ਬੇਨਤੀ ਕਰ ਕੀਤੀ ਸੀ ਕਿ ਅਗਰ ਸਾਡਾ ਕੋਈ ਸਫਾਈ ਮੁਲਾਜ਼ਮ ਨਹੀਂ ਆਇਆ ਤੇ ਕੋਈ ਗੱਲ ਨਹੀਂ, ਸਾਨੂੰ ਇਸ ਗੱਲ ਦਾ ਦੁੱਖ ਨਹੀਂ ਆ। ਸਾਨੂੰ ਇਸ ਗੱਲ ਦਾ ਦੁੱਖ ਆ ਕਿ ਅਸੀਂ ਕੁਰਸੀਆਂ ਤੇ ਜੇ ਅੱਜ ਬੈਠੇ ਆ, ਜੇ ਅੱਜ ਅਸੀਂ ਬਾਬਾ ਸਾਹਿਬ ਅੰਬੇਡਕਰ ਲਿਖੇ ਦੇ ਸੰਵਿਧਾਨ ਦੇ ਕਾਰਨ ਸੰਘਰਸ਼ ਕਰ ਰਹੇ ਹਾਂ, ਤੇ ਜੇ ਅਸੀਂ ਆਪਣੇ ਭਰਾਵਾਂ ਲਈ ਆਵਾਜ਼ ਬੁਲੰਦ ਨਾ ਕੀਤੀ ਤੇ ਸਾਡਾ ਕੁਰਸੀਆਂ ਤੇ ਬੈਠਣ ਦਾ ਕੀ ਫਾਇਦਾ? ਫਗਵਾੜਾ ਸ਼ਹਿਰ ਦੇ ਵਿੱਚ ਜੇ ਆਪਾਂ ਨਗਰ ਟਰਸਟ ਦੀ ਗੱਲ ਕਰੀਏ, ਇੰਪਰੂਵਮੈਂਟ ਟਰਸਟ ਦੀ ਗੱਲ ਕਰੀਏ, ਜੇ ਮੰਡੀ ਬੋਰਡ ਦੀ ਗੱਲ ਕਰੀਏ ਜਾਂ ਹੋਰ ਅਹੁਦਿਆਂ ਦੀ ਗੱਲ ਕਰੀਏ, ਤਾਂ ਉੱਥੇ ਇਸ ਟਾਈਮ ਜਿਹੜੇ ਦਲਿਤ ਸਮਾਜ ਦੇ ਨੁਮਾਇੰਦੇ ਬੈਠੇ ਆ। ਮੈਂ ਗੱਲ ਕਰਨਾ ਚਾਹਾਂਗਾ ਜਰਨੈਲ ਨੰਗਲ ਦੀ। ਜਿਸ ਦਿਨ ਜਰਨੈਲ ਨੰਗਲ ਨੇ ਇੱਥੇ ਦਫ਼ਤਰ ਦਾ ਉਦਘਾਟਨ ਕੀਤਾ, ਉਸ ਟਾਈਮ ਇੱਥੇ ਐਮਪੀ ਚੱਬੇਵਾਲ ਸਾਹਿਬ ਆਇਆ।
ਆਪਣਾ ਵਾਲਮੀਕ ਸਮਾਜ ਮਿਲਾਏਗਾ, ਕਿਉਂਕਿ ਸਫਾਈ ਕਰਮਚਾਰੀ ਜਿਹੜੇ ਪੂਰੇ ਹਲੇ ਪੰਜਾਬ ਦੇ ਵਿੱਚ ਕੱਚੇ ਮੁਲਾਜ਼ਮ ਆ, ਤੁਸੀਂ ਉਹਨਾਂ ਦੇ ਵੱਲ ਕੋਈ ਧਿਆਨ ਨਹੀਂ ਦਿੱਤਾ। ਇੱਕ ਤੁਹਾਡੇ ਮੀਡੀਆ ਦੇ ਮਾਧਿਅਮ ਨਾਲ ਜ਼ਰੂਰ ਮੈਂ ਬੜੀ ਮਹੱਤਵਪੂਰਨ ਗੱਲ ਕਹਿਣਾ ਚਾਹੁੰਦਾ ਹਾਂ, ਚਾਹੇ ਪੰਜਾਬ ਦੇ ਕਿਸੇ ਜ਼ਿਲ੍ਹੇ ਵਿੱਚ, ਕਿਸੇ ਤਹਿਸੀਲ ਦੇ ਵਿੱਚ ਰਾਤ ਨੂੰ ਕੰਮ ਇਹ ਲਈ ਜਾਣ, ਪਰ ਫਗਵਾੜਾ ਸ਼ਹਿਰ ਦੇ ਵਿੱਚ ਜਦੋਂ ਤੱਕ ਏਡੀਸੀ ਮੈਡਮ ਜਾਂ ਮੇਅਰ ਸਾਹਿਬ ਫਗਵਾੜਾ ਦੇ ਸਾਨੂੰ ਇਹ ਟੈਂਡਰ ਨਹੀਂ ਦਿਖਾਉਂਦੇ ਵੀ ਟੈਂਡਰ ਦੇ ਵਿੱਚ ਰਾਤ ਨੂੰ ਕੰਮ ਲੈਣਾ ਕੱਚੇ ਮੁਲਾਜ਼ਮਾਂ ਦਾ ਲਿਖਿਆ ਗਿਆ ਜਾਂ ਨਹੀਂ, ਜਾਂ ਕੱਚੇ ਮੁਲਾਜ਼ਮਾਂ ਨੂੰ ਨਾਈਟ ਅਲਾਊਂਸ ਦਿੱਤਾ ਜਾਵੇਗਾ ਕਿ ਨਹੀਂ, ਜਾਂ ਉਹਨਾਂ ਨੂੰ ਬਣਦੀਆਂ ਸੁਵਿਧਾਵਾਂ ਦਿੱਤੀਆਂ ਜਾਣਗੀਆਂ ਕਿ ਨਹੀਂ, ਉਹਨਾਂ ਨੂੰ ਸੁਰੱਖਿਆ ਦੇ ਕੰਮ ਦਿੱਤੇ ਜਾਣਗੇ ਕਿ ਨਹੀਂ, ਤੇ ਮੈਂ ਚੇਤਾਵਨੀ ਦੇਣਾ ਚਾਹੁੰਦਾ ਹਾਂ ਕਿ ਯੁਵਾ ਵਿਕਾਸ ਮੋਰਚਾ ਵੱਲੋਂ ਇਸ ਟੈਂਡਰ ਦਾ ਹਮੇਸ਼ਾ ਵਿਰੋਧ ਹੁੰਦਾ ਰਹੇਗਾ। ਯੁਵਾ ਵਿਕਾਸ ਮੋਰਚਾ ਇਸ ਦਾ ਵਿਰੋਧ ਕਰੇਗਾ ਜਦੋਂ ਤੱਕ ਤੁਸੀਂ ਸਾਨੂੰ ਟੈਂਡਰ ਨਹੀਂ ਦਿਖਾਉਂਦੇ। ਤੇ ਮੈਂ ਇੱਕ ਛੋਟੀ ਜਿਹੀ ਗੱਲ ਸਮਾਜ ਦੇ ਨਾਲ, ਆਪਣੇ ਭਰਾਵਾਂ ਨਾਲ ਜ਼ਰੂਰ ਸਾਂਝੀ ਕਰਨਾ ਚਾਹਾਂਗਾ। ਇੱਕ ਰਾਜੇ ਦੀ ਪ੍ਰਜਾ ਹੁੰਦੀ ਸੀਗੀ, ਉਸ ਟਾਈਮ ਇੱਕ ਹਾਥੀ ਹੁੰਦਾ ਸੀਗਾ ਤੇ ਹਾਥੀ ਨੇ ਬੜੇ ਜੰਗ ਜਿਤਾਏ ਸੀਗੇ, ਪਰ ਕਿਤੇ ਨਾ ਕਿਤੇ ਉਹ ਫਿਰ ਜਦੋਂ ਹਾਥੀ ਸਮੇਂ ਦੇ ਹਿਸਾਬ ਦੇ ਨਾਲ ਹੌਲੀ ਹੌਲੀ ਬਜ਼ੁਰਗ ਹੁੰਦਾ ਗਿਆ, ਸਿਆਣਾ ਹੋ ਗਿਆ, ਉਹ ਇੱਕ ਦਿਨ ਹਾਥੀ ਜਿਹੜਾ ਦਲਦਲ ਦੇ ਵਿੱਚ ਫਸ ਗਿਆ। ਉਹਨੂੰ ਕੱਢਣ ਲਈ ਰਾਜੇ ਮਹਾਰਾਜੇ ਨੇ ਬੜੇ ਜ਼ੋਰ, ਪਰ ਸ਼ਹਿਰ ਦੀਆਂ ਦੁਕਾਨਾਂ ਤਕਰੀਬਨ 11 ਵਜੇ ਤੱਕ, 12 ਵਜੇ ਤੱਕ ਏਡੀਸੀ ਮੈਡਮ ਸਾਹਿਬ, ਮੇਅਰ ਸਾਹਿਬ ਖੁੱਲੀਆਂ ਰਹਿੰਦੀਆਂ ਵਾ, ਜਦਕਿ ਸਫਾਈ ਕਰਮਚਾਰੀਆਂ ਤੋਂ ਕੰਮ ਕਿੰਨੇ ਵਜੇ ਤੱਕ ਲੈਂਦੇ ਜੀ ਘੰਟੇ? 6 ਤੋਂ 10 ਵਜੇ ਤੱਕ ਲੈਂਦੇ ਆ, ਤੇ 10 ਵਜੇ ਤੋਂ ਬਾਅਦ ਜਿਹੜਾ ਗੰਦ ਪਏਗਾ ਉਹਨੂੰ ਸਾਫ਼ ਕੌਣ ਕਰੇਗਾ? ਤੁਸੀਂ ਏਦਾਂ ਸਫਾਈ ਕਰਮਚਾਰੀਆਂ ਤੇ ਬੋਝ ਪਾ ਰਹੇ ਹੋ, ਤੁਹਾਨੂੰ ਇਸ ਗੱਲ ਦੀ ਸ਼ਰਮ ਆਉਣੀ ਚਾਹੀਦੀ ਆ। ਇਹ ਤੁਹਾਡੇ ਭੈਣ ਭਰਾ ਵਾ, ਕੋਈ ਤੁਹਾਡੇ ਤੋਂ ਬਾਹਰ ਨਹੀਂ, ਤੁਹਾਡੇ ਸਮਾਜ ਦੇ ਨੇ। ਇਹ ਗੱਲ ਵੱਖਰੀ ਆ ਕਿ ਤੁਸੀਂ ਸਰਕਾਰਾਂ ਦੇ ਵਿੱਚ ਆ ਕੇ ਕੁਰਸੀਆਂ ਤੇ ਬੈਠ ਗਏ ਹੋ, ਇਹ ਗੱਲ ਵੱਖਰੀ ਆ ਏਡੀਸੀ ਮੈਡਮ ਸਾਹਿਬ, ਤੁਸੀਂ ਸੰਵਿਧਾਨ ਪੜ੍ਹ ਕੇ ਅੱਜ ਕੁਰਸੀ ਤੇ ਬੈਠ ਗਏ ਹੋ, ਪਰ ਇਹ ਗੱਲ ਨਾ ਭੁੱਲੋ ਕਿ ਜੇ ਤੁਸੀਂ ਅੱਜ ਇਸ ਕੁਰਸੀ ਤੇ ਬੈਠੇ ਹੋ, ਕਿਹਨਾਂ ਦੀ ਬਦੌਲਤ ਬੈਠੇ ਹੋ। ਮੇਅਰ ਸਾਹਿਬ, ਤੁਸੀਂ ਵੀ ਇਹ ਗੱਲ ਨਾ ਭੁੱਲੋ, ਜੇ ਅੱਜ ਤੁਸੀਂ ਫਗਵਾੜਾ ਸ਼ਹਿਰ ਦੀ ਮੇਅਰ ਦੀ ਕੁਰਸੀ ਤੇ ਬੈਠੇ ਹੋ, ਫਗਵਾੜਾ ਸ਼ਹਿਰ ਦੇ ਵਾਸੀਆਂ ਦੀ ਬਦੌਲਤ ਬੈਠੇ ਹੋ। ਜਿਸ ਦਿਨ ਇਹਨਾਂ ਨੇ ਸਫਾਈ ਕਰਮਚਾਰੀਆਂ ਨੂੰ ਸ਼ਾਮ ਦੇ ਕੰਮ ਲਈ ਰਵਾਨਾ ਕੀਤਾ ਝੰਡੀ ਦੇ ਕੇ, ਤਾਂ ਉਸ ਦਿਨ ਮੇਅਰ ਸਾਹਿਬ ਨੇ ਕਿਉਂ ਨਹੀਂ ਇਤਰਾਜ਼ ਕੀਤਾ ਜੇ ਉਹਨਾਂ ਨੂੰ ਇਹਨਾਂ ਦੇ ਦੁੱਖ ਨਜ਼ਰ ਆਉਂਦੇ ਸੀਗੇ? ਮੇਅਰ ਸਾਹਿਬ, ਅਫਸਰਾਂ ਨੇ ਤਾਂ ਆਉਂਦੇ ਜਾਂਦੇ ਰਹਿਣਾ ਵਾ, ਪਰ ਤੁਸੀਂ ਫਗਵਾੜਾ ਸ਼ਹਿਰ ਦੇ ਵਿੱਚ ਪਬਲਿਕ ਦੇ ਵਿੱਚ ਬੈਠ ਕੇ ਫਿਰ ਕਿਤੇ ਨਾ ਕਿਤੇ ਵੋਟਾਂ ਮੰਗਣ ਲਈ ਤਾਂ ਜਾਓਗੇ, ਫਿਰ ਵਾਲਮੀਕ ਸਮਾਜ ਯੁਵਾ ਵਿਕਾਸ ਮੋਰਚਾ ਤੁਹਾਨੂੰ ਇਹ ਸਵਾਲ ਪੁੱਛੇਗਾ ਕਿ ਜਦੋਂ ਸਮਾਜ ਨਾਲ ਧੱਕਾ ਹੁੰਦਾ ਸੀ ਉਦੋਂ ਤੁਸੀਂ ਕਿੱਥੇ ਸੀਗੇ? ਸਾਨੂੰ ਪਤਾ ਅੱਜ ਤੁਸੀਂ ਰਾਜਨੀਤੀ ਖੇਡ ਕੇ ਜਿਹੜੇ ਮੇਟ ਸੀਗੇ ਜਾਂ ਜਿਹੜੇ ਤੁਹਾਡੇ ਸੈਂਟਰੀ ਇੰਸਪੈਕਟਰ ਸੀਗੇ, ਉਹਨਾਂ ਦੇ ਦਬਾਅ ਪਾ ਕੇ ਤੁਸੀਂ ਮੁਲਾਜ਼ਮਾਂ ਨੂੰ ਰੋਕ ਲਿਆ, ਪਰ ਸਾਨੂੰ ਇਸ ਗੱਲ ਦੀ ਕੋਈ ਹੈਰਾਨੀ ਨਹੀਂ ਆ, ਕਿਉਂਕਿ ਤੁਸੀਂ ਹੁਣ ਸਰਕਾਰਾਂ ਦੇ ਵਿੱਚ ਬੈਠੇ ਹੋ, ਤੁਸੀਂ ਹੁਣ ਤੋਂ ਨਹੀਂ, ਜਦੋਂ ਤੋਂ ਆਮ ਆਦਮੀ ਪਾਰਟੀ ਸਰਕਾਰ ਸੱਤਾ ਦੇ ਵਿੱਚ ਆਈ ਆ, ਉਦੋਂ ਤੋਂ ਹੀ ਇਹ ਸੱਚ ਦਾ, ਸੱਚਾਈ ਦਾ, ਹੱਕਾਂ ਨੂੰ ਦੱਬ ਰਹੀ ਆ। ਪਰ ਤੁਸੀਂ ਇਹ ਗੱਲ ਨਾ ਭੁੱਲੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਪੰਜਾਬ ਦੇ ਵਿੱਚ ਸਫਾਇਆ।
ਮਾਨਯੋਗ ਐਕਸ ਐਮਸੀ ਮਹਿੰਦਰਪਾਲ ਥਾਪਰ ਜੀ, ਸਾਡੇ ਪ੍ਰਧਾਨ ਪਵਨ ਲਾਹੌਰੀਆ ਜੀ, ਪਵਨ ਸਹੋਤਾ ਜੀ, ਉਹ ਜਿੰਨੇ ਵੀ, ਉਹ ਸਭ ਤੋਂ ਵੱਡੇ ਇੱਕ ਬੰਦੇ ਨੂੰ ਆਪਾਂ ਸ਼ਖਸ ਨੂੰ ਸ਼ਾਬਾਸ਼ੀ ਦਾ ਪਾਤਰ ਹੈ ਪਵਨ, ਸਾਡੇ ਕੱਚੇ ਮੁਲਾਜ਼ਮਾਂ ਦੇ ਵਿੱਚੋਂ ਆਪਣੇ ਨਾਲ ਰਲ ਕੇ ਇਕੱਠਾ ਹੋਇਆ। ਔਰ ਇਹ ਗੱਲ ਜਿਹੜੀ ਤੁਹਾਨੂੰ ਥਾਪਰ ਸਾਹਿਬ ਨੇ, ਅਸ਼ਵਨੀ ਸਹੋਤਾ ਜੀ ਨੇ ਦੱਸੀ ਆ ਕਿ ਜੋ ਫਗਵਾੜਾ ਦੇ ਵਿੱਚ ਨਗਰ ਨਿਗਮ ਕਮਿਸ਼ਨਰ ਬੈਠੇ ਆ, 3 ਦਿਨਾਂ ਤੋਂ ਉਹਨਾਂ ਨਾਲ ਰਾਬਤਾ ਹੋ ਰਿਹਾ ਸੀ, ਡੀਸੀ ਸਾਹਿਬ ਨਾਲ ਰਾਬਤਾ ਹੋ ਰਿਹਾ ਸੀ ਕਿ ਜਿਸ ਦੇ ਵਿੱਚ ਕੱਚੇ ਮੁਲਾਜ਼ਮ ਜਾਂ ਪੱਕੇ ਮੁਲਾਜ਼ਮ ਸਫਾਈ ਕਰਮਚਾਰੀ ਆ, ਉਹਨਾਂ ਦੇ ਰਾਤ ਦੀ ਡਿਊਟੀ ਜਿਹੜੀ ਲਾਈ ਗਈ ਆ ਔਰ ਉਹਨਾਂ ਤੋਂ 6 ਤੋਂ ਲੈ ਕੇ 10 ਵਜੇ ਤੱਕ ਡਿਊਟੀ ਲਈ ਜਾਂਦੀ ਸੀ। ਉਸੇ ਦਿਨ ਅਸੀਂ ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ ਤਾਂ ਕਮਿਸ਼ਨਰ ਸਾਹਿਬ ਨੇ ਕਿਹਾ ਕਿ ਸੋਮਵਾਰ ਤੁਸੀਂ ਆ ਕੇ ਬੈਠ ਕੇ ਗੱਲ ਕਰ ਲਓ, ਜੋ ਵੀ ਹੋਊਗਾ ਪੋਸੀਬਲ ਆਪਾਂ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਕਰਾਂਗੇ। ਪਰ ਜਦੋਂ ਪੰਜ ਮੈਂਬਰੀ ਕਮੇਟੀ ਜਿਸ ਦੇ ਵਿੱਚ ਆ ਕੇ ਕਾਰਪੋਰੇਸ਼ਨ ਦਫ਼ਤਰ ਦੇ ਵਿੱਚ ਅਸੀਂ ਇਕੱਠੇ ਹੋਏ ਤਾਂ ਏਡੀਸੀ ਸਾਹਿਬ ਦਾ ਹੁਕਮ ਆਇਆ ਕਿ ਦੋ ਬੰਦੇ ਆ ਜਾਓ, ਤਿੰਨ ਬੰਦੇ ਆ ਜਾਓ। ਮਤਲਬ ਏਡੀਸੀ ਮੈਡਮ ਦੇ ਕੋਲ ਮੁਲਾਜ਼ਮਾਂ ਦੇ ਲਈ, ਸ਼ਹਿਰ ਵਾਸੀਆਂ ਦੇ ਲਈ ਗੱਲ ਸੁਣਨ ਦਾ ਟਾਈਮ ਨਹੀਂ ਕਿ ਉਹ ਅੱਜ ਵੀ ਜਿਹੜੇ ਹਜ਼ਾਰਾਂ ਲੋਕ ਜਿਹੜੇ ਉਹਨਾਂ ਵੱਲ ਦੇਖ ਰਹੇ ਆ, ਸੈਂਕੜੇ ਜਿਹੜੇ ਲੋਕ ਜਿਹੜੇ ਸਫਾਈ ਕਰਮਚਾਰੀ ਜਿਹੜੇ ਸ਼ਹਿਰ ਨੂੰ ਸਾਫ਼ ਰੱਖ ਰਹੇ ਆ, ਉਹਨਾਂ ਦੇ ਲਈ ਇਹਨਾਂ ਕੋਲ ਟਾਈਮ ਨਹੀਂ। ਉਹ ਜਿਹੜੇ ਆ ਕੇ ਇਹਨਾਂ ਨੂੰ ਕੋਈ ਗੁਲਦਸਤਾ ਦੇ ਜਾਂਦਾ, ਕੋਈ ਕਿਸੇ ਤਰ੍ਹਾਂ ਕੋਈ ਚਾਹ ਪੀਣ ਆ ਜਾਂਦਾ, ਉਹਨਾਂ ਨੂੰ ਏਸੀ ਵਾਲੇ ਕਮਰੇ 'ਚ ਬਿਠਾ ਕੇ ਚਾਹ ਪੀਣ ਦੇ ਵਿੱਚ ਮਹਿਫੂਜ਼ ਹੋਏ ਪਏ ਸੀ। ਔਰ ਬੜੀ ਸ਼ਰਮ ਦੀ ਗੱਲ ਆ ਕਿ ਫਗਵਾੜੇ ਦੇ ਵਿੱਚ ਜਿਹੜੀ ਮੌਜੂਦਾ ਸਰਕਾਰ, ਪੰਜਾਬ ਸਰਕਾਰ ਦੇ ਜਿੰਨੇ ਵੀ ਨੁਮਾਇੰਦੇ, ਚੇਅਰਮੈਨ ਹੋਵੇ ਇੰਪਰੂਵਮੈਂਟ ਟਰਸਟ ਦਾ, ਮਾਰਕੀਟ ਕਮੇਟੀ ਦਾ ਜਾਂ ਕੋਈ ਵੀ, ਉਹ ਸਾਰੇ ਐਸਸੀ ਕਾਸਟ ਦਾ ਬਿਲੋਂਗ ਕਰਦੇ ਆ। ਔਰ ਬੜੀ ਦੁੱਖ ਦੀ ਕਾਰਨ ਆ ਕਿ ਉਹਨਾਂ ਨੂੰ ਆਪਣੇ ਭਰਾਵਾਂ ਭੈਣਾਂ ਦਾ ਜਿਹੜਾ ਦੁੱਖ ਸਫਾਈ ਕਰਮਚਾਰੀਆਂ ਦਾ ਨਜ਼ਰ ਨਹੀਂ ਆ ਰਿਹਾ। ਔਰ ਅੱਜ ਤੋਂ ਨਹੀਂ, ਇਹ ਧਰਨਾ 10 ਸਾਲ, 15 ਸਾਲ ਪਹਿਲਾਂ।
ਪੰਜਾਬ ਸਰਕਾਰ, ਪੰਜਾਬ ਸਰਕਾਰ, ADC madam, ADC madam, Phagwara mayor, Phagwara mayor, Phagwara mayor, Phagwara mayor, Punjab ਸਰਕਾਰ, ਮੁੱਖ ਮੰਤਰੀ ਪੰਜਾਬ ਮੁਰਦਾਬਾਦ, ਮੁੱਖ ਮੰਤਰੀ ਪੰਜਾਬ ਮੁਰਦਾਬਾਦ, ਮੁੱਖ ਮੰਤਰੀ ਪੰਜਾਬ ਮੁਰਦਾਬਾਦ। ਹੁਣ ਮੈਂ ਕਹਾਂਗਾ ਕਿ ਸਾਡੇ
ਸਰਕਾਰ ਸੀ, ਉਸ ਟਾਈਮ ਵੀ ਸਾਡੇ ਥਾਪਰ ਸਾਹਿਬ ਨਾਲ ਰਲ ਕੇ ਅਸੀਂ ਉਦੋਂ ਵੀ ਡਟ ਕੀਤਾ ਸੀਗਾ ਤੇ ਉਦੋਂ ਇਹਨਾਂ ਨੂੰ ਡੀਸੀ ਰੇਟ, ਕੱਚਿਆਂ ਤੋਂ ਡੀਸੀ ਰੇਟ ਤੇ ਲਿਆਂਦਾ ਸੀ। ਪਰ ਬੜੀ ਸ਼ਰਮ ਦੀ ਗੱਲ ਹੈ ਕਿ ਅੱਜ
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਔਰ ਸਾਡੇ ਪਵਨ ਜਿਹੜੇ ਉਸ ਟਾਈਮ ਦੇ ਨਾਲ ਮੁਲਾਜ਼ਮ ਸੀਗੇ, ਉਦੋਂ ਵੀ ਡਟ ਕੇ ਖੜੇ ਸੀਗੇ। ਔਰ ਉਹ ਏਡੀਸੀ ਸਾਹਿਬ ਨੂੰ ਇਹ ਜਿਹੜਾ ਇਤਿਹਾਸ ਦੇਖ ਲੈਣਾ ਚਾਹੀਦਾ ਕਿ ਜਿਹੜੇ ਫਗਵਾੜੇ ਦੇ ਸਾਥੀ ਆ, ਜਿਹੜੇ ਸੰਘਰਸ਼ਸ਼ੀਲ ਸਾਥੀ ਆ, ਜਿਹੜੇ ਹੱਕਾਂ ਦੇ ਲਈ ਲੜਨ ਵਾਲੇ ਆ, ਉਹ ਝੁਕਦੇ ਨਹੀਂ ਹੈਗੇ। ਅੱਜ ਜ਼ਰੂਰ ਇਹਨਾਂ ਨੇ ਆਪਣੇ ਮੁਲਾਜ਼ਮ ਸਫਾਈ ਕਰਮਚਾਰੀ ਆਪਣੇ ਦਬਾਅ ਦੇ ਹੇਠ ਕਰਦੇ ਹੋਏ ਉਹਨਾਂ ਨੂੰ ਜਿਹੜਾ ਇਸ ਧਰਨੇ ਦੇ ਵਿੱਚ ਆਉਣ ਨਹੀਂ ਦਿੱਤਾ। ਪਰ ਮੈਂ ਗੱਲ ਦੱਸਣਾ ਚਾਹੁੰਦਾ ਕਿ ਤੁਸੀਂ ਉਹਨਾਂ ਦੇ ਸਰੀਰ ਬੰਨ੍ਹ ਲਏ ਆ, ਉਹਨਾਂ ਦੀਆਂ ਰੂਹਾਂ, ਉਹਨਾਂ ਦਾ ਸੋਚ ਨਹੀਂ ਬੰਨ੍ਹਿਆ। ਉਹ ਅੱਜ ਵੀ ਇਸ ਧਰਨੇ ਦੇ ਵਿੱਚ ਆ ਕੇ ਬੈਠੇ ਆ। ਇੱਕ ਇੱਕ ਕੱਲਾ ਕੱਲਾ ਬੰਦਾ ਤੁਹਾਡੇ ਸੰਘਰਸ਼ ਦੇ ਲਈ ਇਕੱਠਾ ਹੋ ਰਿਹਾ। ਤੁਸੀਂ ਇਹ ਚੇਤਾ ਰੱਖਿਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਜਿਹੜੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਹਾਈ ਕੋਰਟ ਦੇ ਵਿੱਚ ਤੁਹਾਨੂੰ ਸ਼ਾਮਲ ਹੋਣਾ ਪੈਣਾ, ਤੁਹਾਨੂੰ ਜਵਾਬ ਦੇਣਾ ਪੈਣਾ ਕਿ ਤੁਸੀਂ ਮੁਲਾਜ਼ਮਾਂ ਨਾਲ ਕਿੱਦਾਂ।